ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ, ਇੱਕ ਗੱਭਣ ਆ ਬਾਈ, ਦਿਨ ਕੁਛ ਕੁ ਲੈਂਦੀ ਆ। ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂ, ਵਧੀਆ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਈ ਬਲਜਿੰਦਰ ਸਿੰਘ, ਪਿੰਡ ਸੁਖਾਨੰਦ, ਭਗਤ ਵਾਲੀ ਆਪਣੀ ਸੜਕ ਤੇ ਘਰ ਹੈਗਾ।
ਠੀਕ ਆ, ਪਿੰਡ ਸੁਖਾਨੰਦ, ਜ਼ਿਲ੍ਹਾ ਕਿਹੜਾ ਪੈਂਦਾ ਬਾਈ?
ਜ਼ਿਲ੍ਹਾ ਸਾਨੂੰ ਮੋਗਾ ਜੀ।
ਮੋਗਾ, ਤਹਿਸੀਲ ਬਾਈ?
ਬਾਘਾ ਪੁਰਾਣਾ।
ਬਾਘਾ ਪੁਰਾਣਾ, ਨੇੜੇ ਭਗਤਾ ਭਾਈ ਕਾ।
ਹਾਂ, ਨੇੜੇ ਭਗਤਾ ਬਾਈ।
4 ਕਿਲੋਮੀਟਰ ਆ ਜੀ।
ਹਾਂਜੀ, 4।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
95923 51023।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਆਪਣੇ ਘਰ ਦੀਆਂ ਵਹਿੜਾਂ ਨੇ ਇਹ?
ਹਾਂ ਬਈ, ਘਰ ਦੀਆਂ ਨੇ, ਦੁੱਧ ਤੇ ਲਾਈਆਂ ਹੋਈਆਂ ਨੇ।
ਓਕੇ ਬਾਈ। ਬਾਈ ਕੋਲੇ ਤਕਰੀਬਨ ਹੈਗੇ ਆ ਬਾਈ 10 ਕੁ ਪਸ਼ੂ, ਉਹ ਉਧਰ ਸ਼ੈੱਡ 'ਚ ਖੜੇ ਨੇ ਹਨਾ ਬਾਈ। ਤੇ ਆਹ ਗਾਈਆਂ ਸਾਰੀਆਂ ਬਾਈ ਦੀਆਂ ਘਰ ਦੀਆਂ ਨੇ, ਤੇ ਥੋੜਾ ਜਿਹਾ ਬਾਈ ਨੇ ਬਾਹਰ ਜਾਣਾ ਕਰਕੇ ਦੋ ਕੁ ਪਸ਼ੂ ਸੇਲ ਕਰੇ ਆ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਵੀ ਹੈ ਭਰਾ।
ਪਹਿਲਾ ਸੂਆ, ਕਦੋਂ ਸੂਈ ਆ ਬਾਈ?
ਬਈ ਇਹਨੂੰ ਹੋ ਗਏ 25 ਕੁ ਦਿਨ ਸੂਈ।
25 ਕੁ ਦਿਨ। ਬੱਚਾ ਕੀ ਆ ਮਗਰ?
ਮਗਰ ਵੱਛੀ ਆ ਜੀ।
ਵੱਛੀ ਚੰਗੀ ਆ ਨਾ?
ਹਾਂਜੀ।
ਤੇ ਕਿੰਨਾ ਕੁ ਦੁੱਧ ਹੁਣ ਰੈਡੀ ਆ?
ਬਈ ਇਹਦੇ ਥੱਲੇ 14 ਕਿਲੋ ਹੁਣ ਰੈਡੀ ਹੈਗਾ।
ਨੈਟ ਚੋਣ ਵਾਲਾ ਤਿਆਰ ਆ ਬਾਈ?
ਹਾਂਜੀ ਹਾਂਜੀ।
ਦੋ ਡੰਗ ਚੋ ਲੈ?
ਭਾਵੇਂ ਦੋ ਭਾਵੇਂ ਚਾਰ ਚੋ ਕੇ ਲੈ ਜਾ ਆਪਣੇ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। 14 ਲੀਟਰ ਦੁੱਧ ਨੈਟ ਤਿਆਰ ਆ ਬਾਈ। ਭਵਾਂ ਦੀ ਬਾਈ ਕਹਿੰਦਾ ਚਾਰ ਡੰਗ ਚੋ ਲਿਓ ਤਾਂ ਵੀ ਕੋਈ ਚੱਕਰ ਨਹੀਂ। ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਤੋਰਾ ਤਾਰਾ ਕਮਾਲ ਦਾ, ਫੁੱਲ ਕੱਦ ਆ ਤੇ ਬੱਚਾ ਮਗਰ ਵੱਛੀ ਆ, ਵੱਛੀ ਵੀ ਚੰਗੀ ਆ। ਤੋਰਾ ਤਾਰਾ ਵਹਿੜ ਦਾ ਬਹੁਤ ਚੰਗਾ ਗਾ। ਅਡਰ ਕਮਾਲ ਦਾ, ਹਜੇ ਚਵਾਈ 'ਚ 2 ਘੰਟੇ ਪਏ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਹੋਰ ਵੀ ਵਧੀਆ ਤਿਆਰ ਕਰ ਲੈਣੀ। ਬੰਨ੍ਹ ਦੇ ਵੀਰੇ। ਤੇ ਕੀ ਮੁੱਲ ਆ ਭਰਾ ਇਹਦਾ?
ਮੁੱਲ ਇਹਦਾ ਬਈ 60,000।
60,000 ਰੁਪਏ, ਮਾਣ ਤਾਨ ਹੋ ਜੂ ਵੀਰੇ?
ਮਾਣ ਤਾਨ ਹੋ ਜਾਊਗਾ ਭਰਾ।
60,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜੂ। ਅਡਰ ਦੇਖੋ ਬਾਈ, ਅਡਰ ਬੜਾ ਕਮਾਲ ਦਾ, ਹਜੇ ਚਵਾਈ 'ਚ 2 ਘੰਟੇ ਪਏ ਆ, ਉਦੋਂ ਨੂੰ ਅਡਰ ਜਿਹੜਾ ਹੋਰ ਵਧੀਆ ਬਣਾ ਲੂ। ਆ ਸਾਰੀਆਂ ਢਿੱਲਾਂ ਢੁੱਲਾਂ ਕੱਢ ਲੈਣੀਆਂ ਬਾਈ। ਚੰਗੀ ਆ। ਚਵਾਈ ਚੁਈ ਕਿਵੇਂ ਆ?
ਚਵਾਈ ਚੂਈ ਦੀ ਇੱਕ ਨੰਬਰ ਆ ਭਰਾ।
ਇੱਕ ਨੰਬਰ ਆ, ਠੀਕ ਹੈ। ਠੰਡੀ?
ਹਾਂ ਵੀ ਆਪਾਂ ਐਵੇਂ ਤੈਨੂੰ ਕਹੀਏ ਚੋਂਦੇ ਮਸ਼ੀਨ ਤੇ ਹੀ ਆ, ਵੀ ਆਪਾਂ ਹੱਥੀਂ ਨਹੀਂ ਆਪਾਂ ਪਸ਼ੂ ਅਜੇ ਤੱਕ ਚੋਇਆ ਗਾ।
ਊਂ ਚਵਾ ਲੈਂਦੀ ਆ?
ਹਾਂ ਵੀ ਹੱਥੀਂ ਚਵਾ ਲੈਂਦੀ ਹੈਗੀ।
ਊਂ ਚਵਾ ਲੈਂਦੀ ਆ, ਪਰ ਆਪਾਂ ਚਵਾਈ ਮਸ਼ੀਨ ਤੇ ਕਰਦੇ।
ਮਸ਼ੀਨ ਤੇ ਹੀ ਕਰਦੇ ਆਪਾਂ।
ਓਕੇ ਬਾਈ, ਕੋਈ ਚੱਕਰ ਨਹੀਂ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਬਈ ਤੀਜਾ ਸੂੰਦੀ ਆ।
ਕਿੰਨੇ ਦਿਨ ਲੈਂਦੀ ਆ?
ਬਈ ਇਹ ਦੂਜੀ ਅੱਜ ਹੈਗੀ ਆ ਤਰੀਕ 14।
14।
ਇਹਦੇ ਬਈ 20 ਤਰੀਕ ਨੂੰ ਦਿਨ ਪੂਰੇ।
20 ਤਰੀਕ ਨੂੰ ਆ, ਤਕਰੀਬਨ 6-7 ਦਿਨ ਲੈਂਦੀ ਆ।
ਹਾਂਜੀ।
ਤੇ ਕੀ ਰਿਕਾਰਡ ਆ ਦੁੱਧ ਦਾ ਬਾਈ?
ਬਈ ਇਹ ਪਿਛਲੀ ਵਾਰ 26 ਕੁ ਲੀਟਰ ਤੇ ਚੱਲਦੀ ਰਹੀ ਆ ਆਪਣੇ ਕੋਲੇ।
26 ਲੀਟਰ ਬਾਈ।
ਹਾਂ, ਆਪਦੀ ਘਰ ਦੀ ਵੀ ਵੱਛੀ ਆਪਣੀ।
ਠੀਕ ਆ, ਘਰ ਦੀ ਵੱਛੀ ਆ। ਥਣ ਲੇਵਾ ਬੜਾ ਚੰਗਾ, ਗੁਲਾਬੀ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਕੱਚੀ ਜ਼ਰੂਰ ਆ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੂਊਗੀ। ਖੋਲ ਦੇ ਬਈ, ਤੋਰ ਕੇ ਦਿਖਾ ਦੇ। ਫੇਸ ਬੜਾ ਚੰਗਾ, ਕੱਦ ਵੱਡ ਚੰਗਾ, ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਬਾਈ ਦੇ ਘਰ ਦੀ ਵੱਛੀ ਆ ਬਾਈ। ਤੇ ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਰੰਗ ਰੂਪ ਚੰਗਾ, ਚਮਕ ਚਮਕ ਚੰਗੀ ਹੈ, ਸਮੀ ਪਲੀ ਆ ਵਹਿੜ। ਮੋੜ ਲਿਓ ਭਰਾ।
ਤੇ ਕੀ ਮੁੱਲ ਆ ਬਾਈ ਇਹਦਾ?
ਇਹਦਾ 90,000 ਆ ਬਈ ਯਾਰ।
90,000 ਰੁਪਇਆ, ਮਾਣ ਤਾਨ ਹੋ ਜੂਗਾ?
ਹਾਂ ਭਰਾ, ਹੋ ਜੂਗਾ।
ਠੀਕ, 90,000 ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਨ ਜ਼ਰੂਰ ਹੋ ਜੂ। ਢਿੱਲਾਂ ਕਰਮ ਵਾਲੀ ਦੇ ਬਹੁਤ ਪਈਆਂ ਨੇ ਸਾਰੀਆਂ, ਆਹ ਬਲ ਢਿੱਲਾਂ ਕੱਢ ਕੇ ਨਾ ਫੇਰ
ਇਹ ਸੀਲ ਸੂਲ ਬਹੁਤ ਆ, ਆਪਾਂ ਕਹਿ ਦਈਏ ਕੋਈ ਮਰਜ਼ੀ ਜਵਾਕ ਚੋਈ ਚੱਲੇ ਤੇ ਇਹਦਾ ਕੋਈ ਚੱਕਰ ਨਹੀਂਗਾ।
ਠੀਕ ਆ, ਠੀਕ ਆ।
ਹਜੇ ਚ ਬਾਲ ਢਿੱਲਾਂ ਵੇ ਫੁੱਲ ਪਈਆਂ ਨੇ।
ਮੈਂ ਕਹਿੰਦਾ ਕਿਆ ਬਾਤ ਆ ਬਈ, ਪੰਡਾ ਲਾਹੂ ਜਿਹੜੇ ਹਿਸਾਬ ਨਾਲ ਜਿੰਨਾ ਮਰਜ਼ੀ ਖਿੱਚੀ ਚੱਲੇ ਬਾ ਉਵੇਂ ਵਧੀ ਜਾਂਦੇ ਆ।
ਹਾਂ ਹਾਂ, ਜਿਹੜੇ ਹਿਸਾਬ ਨਾਲ ਆਪਾਂ ਇਹ, ਹਾਂ, ਜਿਵੇਂ ਮਰਜ਼ੀ ਬੈਠਾ ਰਹੇ, ਐ ਨਹੀਂ ਕੋਈ ਚੱਕਰ, ਜਿਵੇਂ ਮਰਜ਼ੀ ਕੋਈ ਐ ਨਹੀਂ ਕੋਈ ਹੈਲ ਵੀ ਪੈਰ ਹੀ ਪੱਟ ਜੂਗਾ।
ਓਏ ਠੀਕ ਆ। ਬਾਕੀ ਬਈ ਨਾੜਾਂ ਨੂੜਾਂ ਹੀ ਦੱਸਦੀਆਂ, ਕਰਮ ਵਾਲੀ ਦੁੱਧ ਵਾਕਈ ਚੰਗਾ ਦੇ ਆ, ਨਾੜਾਂ ਨੂੜਾਂ ਬਹੁਤ ਚੰਗੀਆਂ। ਮੁੱਲ 90,000 ਰੁਪਏ, ਮਾਣ ਤਾਨ ਜ਼ਰੂਰ ਹੋ ਜਾਊਗਾ। ਕਿਸੇ ਵੀਰ ਨੂੰ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।